Gurmat kav sidhant ਪੁਸਤਕ ਦੇ ਵਿੱਚੋਂ ਅੱਜ ਅਸੀਂ ਗੱਲ ਕਰਾਂਗੇ ਡਾਕਟਰ ਵਜ਼ੀਰ ਸਿੰਘ ਦੇ ਆਰਟੀਕਲ ਸਿੱਖ ਕੀਮਤ ਸਿਧਾਂਤ ਬਾਰੇ ਕੁਝ ਵਿਚਾਰ। ਉਸ ਦਾ ਇਹ ਲੇਖ ਇਸ ਪੁਸਤਕ Gurmat kav sidhant ਦੇ ਵਿੱਚ ਸੰਪਾਦਿਤ ਕੀਤਾ ਹੋਇਆ। ਇਹਦੇ ਵਿੱਚ ਕੀ ਨੁਕਤੇ ਉਹਨਾਂ ਵੱਲੋਂ ਸਿੱਖ ਕੀਮਤ ਸਿਧਾਂਤ ਦੇ ਪੱਖ ਤੋਂ ਉਠਾਏ ਗਏ ਨੇ ਜਾਂ ਕੀਮਤ ਸਿਧਾਂਤ ਦੇ ਪੱਖ ਤੋਂ ਕੀ ਉਹਨਾਂ ਨੇ ਗੱਲ ਕੀਤੀ ਹੈ, ਉਹਦੇ ਬਾਰੇ ਚਰਚਾ ਆਪਾਂ ਇਸ ਆਰਟੀਕਲ ਦੇ ਵਿੱਚ ਕਰਾਂਗੇ। ਕਦਰਾਂ ਕੀਮਤਾਂ ਦੀ ਵਿਚਾਰ ਇੱਕ ਅਜਿਹਾ ਵਿਸ਼ਾ ਹੈ ਜੋ ਧਰਮ ਅਤੇ ਫਲਸਫੇ ਵਿੱਚ ਸਾਂਝ ਪੈਦਾ ਕਰਦਾ ਹੈ। ਲਗਭਗ ਹਰ ਧਰਮ ਪ੍ਰਣਾਲੀ ਕਦਰਾਂ ਕੀਮਤਾਂ ਦਾ ਕੋਈ ਗੁੱਟ ਸਥਾਪਿਤ ਕਰਦੀ ਹੈ ਜਾਂ ਇੱਕੋ ਸਰਬ ਸ਼੍ਰੇਸ਼ਠ ਕੀਮਤ ਦਾ ਨਿਰਧਾਰਨ ਕਰਦੀ ਹੈ। ਹਰ ਦਰਸ਼ਨ ਧਾਰਾ ਦੀ ਹੋਰਨਾਂ ਵਿਸ਼ਿਆਂ ਦੇ ਨਾਲ ਨਾਲ ਕੀਮਤਾਂ ਦੀ ਸਮੱਸਿਆ ਨੂੰ ਵਿਸ਼ੇਸ਼ ਵਿਚਾਰ ਦਾ ਪਾਤਰ ਬਣਾਉਂਦੀ ਹੈ। ਸਿੱਖ ਧਰਮ ਅਤੇ ਸਿੱਖ ਦਾਰਸ਼ਨਿਕ ਚਿੰਤਨ ਵਿੱਚ ਕੀਮਤਾਂ ਨੂੰ ਪ੍ਰਮੁੱਖ ਸਥਾਨ ਪ੍ਰਾਪਤ ਹੈ, ਚਾਹੇ ਇਹਨਾਂ ਨੂੰ ਸੁਚੇਤ ਪੱਧਰ ਉੱਤੇ ਵਿਧੀਵਤ ਢੰਗ ਨਾਲ ਘੱਟ ਹੀ ਵਿਚਾਰਿਆ ਗਿਆ ਹੈ। ਗੁਰੂ ਗ੍ਰੰਥ ਬਾਣੀ ਵਿੱਚ ਕੀਮਤਾਂ ਦੇ ਸੰਕਲਪ ਦੀ ਵਿਅੰਜਨਾ ਅਕਸਰ ਲੁਪਤ ਰੂਪ ਵਿੱਚ ਤੇ ਕਾਵਿਕ ਪ੍ਰਤੀਕਾਂ ਦੁਆਰਾ ਹੋਈ ਮਿਲਦੀ ਹੈ। ਬੇਸ਼ੱਕ ਕੀਮਤ ਤੇ ਮੁੱਲ ਦੀ ਸ਼ਬਦਾਵਲੀ ਬਾਣੀ ਰਚਨਾ 'ਚ ਚੋਖੀ ਪ੍ਰਾਪਤ ਹੈ। ਸਿੱਖ ਧਰਮ ਕੀਮਤਾਂ ਦੀ ਸੇਧ ਦਾ ਧਾਰਨੀ ਧਰਮ ਹੈ। ਇਸ ਦਾ ਤੱਤ ਮੀਮਾਂਸਾ ਤੇ ਕੀਮਤ ਸਿਧਾਂਤ ਇੱਕ ਦੂਜੇ ਵਿੱਚ ਰਚੇ ਹੋਏ ਹਨ। ਇਹਨਾਂ ਦੋਹਾਂ ਦਾਰਸ਼ਨਿਕ ਪੱਖਾਂ ਦਾ ਪ੍ਰਗਟਾਵਾ ਗੁਰੂ ਗ੍ਰੰਥ ਸਾਹਿਬ ਵਿੱਚ ਸੰਕਲਿਤ ਬਾਣੀ ਦੇ ਮਾਧਿਅਮ ਰਾਹੀਂ ਹੋਇਆ ਮਿਲਦਾ ਹੈ, ਜੋ ਸਮੁੱਚੇ ਸਿੱਖ ਚਿੰਤਨ ਦੀ ਦਾਰਸ਼ਨਿਕ ਅਧਿਆਤਮਕ ਪ੍ਰਣਾਲੀ ਦਾ ਮੂਲ ਸਰੋਤ ਹੈ। ਇਹ ਠੀਕ ਹੈ ਕਿ ਗੁਰੂ ਨਾਨਕ ਬਾਣੀ ਤੇ ਭਗਤ ਬਾਣੀ ਕੀਮਤਾਂ ਦਾ ਕੋਈ ਘੜਿਆ ਘੜਾਇਆ ਤਾਰਕਿਕ ਸਿਲਸਿਲਾ ਜਾਂ ਸਿਧਾਂਤ ਪ੍ਰਸਤੁਤ ਨਹੀਂ ਕਰਦੀਆਂ, ਫਿਰ ਵੀ ਬਾਣੀ ਰਚਨਾ ਵਿੱਚ ਅਜਿਹੇ ਅੰਸ਼ਾਂ ਦੀ ਭਰਪੂਰਤਾ ਹੈ ਜੋ ਨਿਰੋਲ ਮਨੁੱਖੀ ਪੱਧਰ ਦੀਆਂ ਕੀਮਤਾਂ ਤੋਂ ਲੈ ਕੇ ਉੱਚਤਮ ਦੈਵੀ ਕੀਮਤਾਂ ਨਾਲ ਓਤ-ਪੋਤ ਹਨ। ਉਹਨਾਂ ਨੂੰ ਕਿਸੇ ਤਰਕਸ਼ੀਲ ਸਿਲਸਿਲੇ ਵਿੱਚ ਪਰੋ ਕੇ ਸਿਧਾਂਤ ਰੂਪ ਵਿੱਚ ਪੇਸ਼ ਕਰਨਾ ਪੈਂਦਾ ਹੈ, ਜਿਵੇਂ ਕਿ ਬਾਣੀ ਦੇ ਤੱਤ ਮੀਮਾਂਸਕ, ਗਿਆਨ ਸਿਧਾਂਤੀ ਤੇ ਨੈਤਿਕ ਤੇ ਹੋਰ ਸਿਧਾਂਤ ਪ੍ਰਣਾਲੀਆਂ ਦਾ ਗਠਨ ਕੀਤਾ ਜਾਂਦਾ ਹੈ। ਗੁਰੂ ਗ੍ਰੰਥ ਸਾਹਿਬ ਸਧਾਰਨ ਕਿਸਮ ਦੀ ਦਾਰਸ਼ਨਿਕ ਰਚਨਾ ਹੋਣ ਕਰ ਨਾ ਹੋਣ ਕਰਕੇ ਇਸ ਵਿੱਚ ਸੰਮਿਲਿਤ ਬਾਣੀ ਦੇ ਰਹੱਸਮਈ ਭਾਵ ਅਰਥਾਂ ਦੀ ਡੂੰਘੀ ਪਛਾਣ ਤੇ ਪਰਖ ਅਨਿਵਾਰਯ ਹੈ, ਤਾਂ ਕਿ ਇਸ ਦੀ ਅਧਿਆਤਮਕ ਬੁਨਿਆਦ ਉੱਤੇ ਕੋਈ ਦਾਰਸ਼ਨਿਕ ਢਾਂਚਾ ਉਸਾਰਨ ਦੀ ਸਫਲ ਵਿਉਂਤ ਜਿਹੜੀ ਹੈ ਉਹ ਉਲੀਕੀ ਜਾ ਸਕੇ। ਹੁਣ ਅੱਗੇ ਆਪਾਂ ਗੱਲ ਕਰਦੇ ਹਾਂ ਕਿ ਕੀਮਤ ਸਿਧਾਂਤ ਦੀ ਸਮੱਸਿਆ ਕੀ ਹੈ, ਕੀਮਤ ਸਿਧਾਂਤ ਬਾਰੇ ਦਾਰਸ਼ਨਿਕ ਪੱਖ ਕੀ ਹੈ। ਤਾਂ ਦਾਰਸ਼ਨਿਕ ਪਰੰਪਰਾ ਫਿਲਾਸਫੀ ਦੇ ਜਿਨ੍ਹਾਂ ਤਿੰਨ ਮੁੱਖ ਵਿਸ਼ਿਆਂ ਉੱਤੇ ਧਿਆਨ ਕੇਂਦਰਿਤ ਕਰਦੀ ਹੈ, ਉਹ ਹਨ ਤੱਤ ਮੀਮਾਂਸਾ, ਜਿਸ ਨੂੰ ਅਸੀਂ ਮੈਟਾਫਿਜ਼ਿਕਸ ਕਹਿ ਦਿੰਦੇ ਹਾਂ, ਗਿਆਨ ਸਿਧਾਂਤ ਅਤੇ ਇੱਕ ਤੀਸਰਾ ਪ੍ਰਮੁੱਖ ਵਿਸ਼ਾ ਜੋ ਆਧੁਨਿਕ ਦੌਰ ਵਿੱਚ ਫਲਸਫੇ ਦੇ ਖੇਤਰ 'ਚ ਸ਼ਾਮਲ ਹੋਇਆ ਹੈ, ਉਹ ਹੈ ਕੀਮਤ ਸਿਧਾਂਤ। ਇਹ ਵਿਸ਼ਾ ਆਪਣੇ ਸੁਤੰਤਰ ਰੂਪ ਵਿੱਚ ਬੇਸ਼ੱਕ ਵੀਹਵੀਂ ਸਦੀ ਦੇ ਮੁੱਢਲੇ ਸਾਲਾਂ ਵਿੱਚ ਸਾਹਮਣੇ ਆਇਆ। ਇਸ ਦੇ ਸੰਕੇਤ ਪੂਰਬ ਤੇ ਪੱਛਮ ਦੀਆਂ ਦਰਸ਼ਨ ਧਾਰਾਵਾਂ ਵਿੱਚ ਚਿਰਾਂ ਤੋਂ ਮੌਜੂਦ ਸਨ। ਕੀਮਤਾਂ ਨੂੰ ਅਕਸਰ ਤੱਤ ਮੀਮਾਂਸਾ ਦੇ ਅੰਤਰਗਤ ਹੀ ਵਿਚਾਰਿਆ ਜਾਂਦਾ ਹੈ ਵਿਚਾਰਿਆ ਜਾਂਦਾ ਰਿਹਾ ਹੈ। ਭਾਰਤੀ ਚਿੰਤਨ ਪਰੰਪਰਾ ਨੇ ਸਤ ਚਿੱਤ ਆਨੰਦ ਦਾ ਸੰਕਲਪ ਪ੍ਰਸਤੁਤ ਕਰਕੇ ਸਰਵੋਤਮ ਹਸਤੀ ਦੇ ਤੱਤ ਮੀਮਾਂਸਿਕ ਤੇ ਕੀਮਤ ਸਿਧਾਂਤੀ ਪੱਖਾਂ ਦਾ ਸੁਜੋੜ ਸਥਾਪਿਤ ਕੀਤਾ। ਪੱਛਮੀ ਫਲਸਫੇ 'ਚ ਕੀਮਤ ਦੇ ਸੰਕਲਪ ਦਾ ਆਗਮਨ ਪਲੈਟੋ ਦੇ ਵਿਚਾਰਾਂ ਦੇ ਸਿਧਾਂਤ ਨਾਲ ਹੋਇਆ। ਇਸ ਸਿਧਾਂਤ ਅਨੁਸਾਰ ਤੱਤ ਸਰੂਪੀ ਸੰਕਲਪ, ਵਿਚਾਰ ਜਾਂ ਧਾਰਨਾਵਾਂ ਹੀ ਅੰਤਮ ਯਥਾਰਥ ਹਨ, ਜਿਨ੍ਹਾਂ ਦਾ ਗਿਆਨ ਵੱਧ ਗਿਆਨ ਬੁੱਧ ਵਿਵੇਕ ਵੀ ਦੀ ਸਹਾਇਤਾ ਨਾਲ ਸੰਭਵ ਹੈ। ਜਗਤ ਪ੍ਰਪੰਚ ਦੇ ਪਦਾਰਥ ਤੇ ਚੀਜ਼ਾਂ ਵਸਤਾਂ ਜਿਨ੍ਹਾਂ ਦੀ ਜਾਣਕਾਰੀ ਸਾਨੂੰ ਸਰੀਰਕ ਸੰਵੇਦੀ ਸਰੋਤਾਂ ਰਾਹੀਂ ਪ੍ਰਾਪਤ ਹੁੰਦੀ ਹੈ, ਆਦਰਸ਼ਕ ਵਿਚਾਰਾਂ ਦੀਆਂ ਨਕਲਾਂ ਹਨ। ਪਲੈਟੋ ਦੇ ਸਿਧਾਂਤ ਵਿੱਚ ਵਿਚਾਰਾਂ ਨੂੰ ਤੱਤ ਮੀਮਾਂਸਕ ਦਰਜਾ ਮਿਲਿਆ ਕਿਉਂਕਿ ਉਹਨਾਂ ਦੀ ਆਪਣੀ ਹਸਤੀ ਤੇ ਹੋਂਦ ਹੈ, ਬੇਸ਼ੱਕ ਉਹ ਸਰੀਰਕ ਜ਼ਬਤ ਦੀ ਸੰਵੇਦੀ ਸਮਰੱਥਾ ਤੋਂ ਉਚੇਰੇ ਤੱਤ ਹੈ। ਨਾਲ ਹੀ ਪਲੈਟੋ ਨੇ ਵਿਚਾਰਾਂ ਨੂੰ ਕੀਮਤਾਂ ਦਾ ਦਰਜਾ ਦਿੱਤਾ ਹੈ ਕਿਉਂਕਿ ਇਹ ਆਦਰਸ਼ ਰੂਪ ਵਿੱਚ ਸਥਾਪਿਤ ਤੱਤ ਹਨ ਜਿਨ੍ਹਾਂ ਦਾ ਕਿਆਸ ਕੇਵਲ ਦਾਰਸ਼ਨਿਕ ਪੱਧਰ ਦੀ ਬੌਧਿਕ ਲਈ ਜਿਹੜੀ ਹੈ ਸੰਭਵ ਹੈ। ਪਲੈਟੋ ਨੇ ਸਰਵੋਤਮ ਕੀਮਤਾਂ ਵਜੋਂ ਉੱਚਤਮ ਭਲਾ ਦਾ ਵਿਚਾਰ ਪ੍ਰਸਤੁਤ ਕੀਤਾ, ਜਿਨ੍ਹਾਂ 'ਚ ਤੁਲਨਾ ਦੈਵੀ ਤੱਤ ਜਾਂ ਰੱਬਤਾ ਨਾਲ ਕੀਤੀ ਜਾ ਸਕਦੀ ਹੈ। ਸੁਹਜ, ਸੰਤੁਲਨ, ਸੱਚਾਈ ਤੇ ਸਦਭਾਵਨਾ ਦੀਆਂ ਕੀਮਤਾਂ ਉੱਚਤਮ ਭਲਾ ਦੀਆਂ ਸਮੀਪੀ ਕੀਮਤਾਂ ਹਨ। ਸਦਭਾਵੀ ਵਰਗ ਵਿੱਚ ਪਲੈਟੋ ਨੇ ਚਾਰ ਸਦਗੁਣ ਜਾਂ ਨੇਕੀਆਂ ਨੂੰ ਰੱਖਿਆ ਜੋ ਉਸ ਦੀ ਨੈਤਿਕਤਾ ਦਾ ਪ੍ਰਮੁੱਖ ਆਧਾਰ ਹਨ। ਪਲੈਟੋ ਦੇ ਇਹ ਚਾਰ ਪ੍ਰਮੁੱਖ ਜਿਹੜੇ ਸਤਗੁਣ ਹੈ ਜਾਂ ਕਾਰਡੀਨਲ ਵਰਚੂਜ਼ ਹੈ, ਉਹ ਨੇ ਦਾਨਾਈ, ਦਲੇਰੀ, ਸੰਜਮ ਤੇ ਇਨਸਾਫ। ਇਹ ਚਾਰੇ ਨੈਤਿਕ ਗੁਣ ਇੱਕ ਦੂਜੇ ਨਾਲ ਅੰਤਰੀਵੀ ਤੌਰ ਤੇ ਸੰਬੰਧਿਤ ਹੈ ਤੇ ਸਦਗੁਣਾਂ ਦਾ ਇੱਕ ਸੰਕਲਪਿਕ ਢਾਂਚਾ ਉਸਾਰਦੇ ਹਨ। ਪਲੈਟੋ ਤੋਂ ਉਪਰੰਤ ਅਰਸਤੂ ਨੇ ਹੋਰਨਾਂ ਯੂਨਾਨੀ ਚਿੰਤਕਾਂ, ਈਸਾਈ ਧਰਮ ਸਿਧਾਂਤੀਆਂ ਤੇ ਫਿਲਾਸਫਰਾਂ ਨੇ ਸਮੇਂ-ਸਮੇਂ ਕੀਮਤ ਦੇ ਵਿਸ਼ੇ ਨੂੰ ਨਵੀਆਂ ਸੇਧਾਂ ਦਿੱਤੀਆਂ। ਵੀਹਵੀਂ ਸਦੀ ਦੇ ਆਰੰਭ ਵਿੱਚ ਕੀਮਤ ਸਿਧਾਂਤ ਨੂੰ ਫਲਸਫੇ ਦੇ ਇੱਕ ਪ੍ਰਮੁੱਖ ਵਿਭਾਗ ਵਜੋਂ ਸਵੀਕ੍ਰਿਤੀ ਮਿਲੀ, ਜਦੋਂ ਉੱਨੀ ਸੌ ਦੋ ਤੋਂ ਉੱਨੀ ਸੌ ਨੌ ਦੇ ਦੌਰਾਨ ਕੁਝ ਜਰਮਨ ਤੇ ਅੰਗਰੇਜ਼ ਦਾਰਸ਼ਨਿਕਾਂ ਨੇ ਇਸ ਦਿਸ਼ਾ ਵਿੱਚ ਪਹਿਲ ਕਦਮੀ ਕੀਤੀ। ਕੀਮਤ ਸਿਧਾਂਤ ਦੇ ਸੰਬੰਧ ਵਿੱਚ ਜਿਨ੍ਹਾਂ ਸਮੱਸਿਆਵਾਂ ਨੂੰ ਮੁੱਖ ਰੂਪ ਵਿੱਚ ਵਿਚਾਰਿਆ ਗਿਆ, ਉਹਨਾਂ ਵਿੱਚ ਪਹਿਲਾ ਕੀਮਤ ਦੇ ਅਨੁਭਵ ਦੀ ਵਿਆਖਿਆ ਦਾ ਪ੍ਰਸ਼ਨ ਹੈ। ਕੁਝ ਚਿੰਤਕਾਂ ਨੇ ਕੀਮਤ ਨੂੰ ਮਨੁੱਖੀ ਕਾਮਨਾਵਾਂ ਦੀ ਪੂਰਤੀ ਨਾਲ ਜੋੜਿਆ, ਕੁਝ ਹੋਰਨਾਂ ਨੇ ਮਨੁੱਖ ਦੇ ਹਿੱਤਾਂ ਨੂੰ ਕੀਮਤ ਦਾ ਦਰਜਾ ਦਿੱਤਾ। ਵਿਕਾਸਵਾਦੀ ਚਿੰਤਕਾਂ ਦੇ ਵਿਚਾਰ ਵਿੱਚ ਉਹ ਅਨੁਭਵ ਕੀਮਤੀ ਹਨ ਜੋ ਮਨੁੱਖੀ ਸਮਾਜ ਦੀ ਪ੍ਰਗਤੀ ਤੇ ਵਿਕਾਸ ਵਿੱਚ ਸਹਾਇਕ ਹਨ। ਇੱਕ ਹੋਰ ਪ੍ਰਸ਼ਨ ਕੀਮਤ ਦੀਆਂ ਪ੍ਰਕਾਰਾਂ ਨਾਲ ਸੰਬੰਧਿਤ ਸੀ। ਕਈ ਕੀਮਤਾਂ ਅੰਤਰੀਵੀ ਸਨ ਤੇ ਕਈ ਸਾਧਨੀ। ਜਿਨ੍ਹਾਂ ਉਦੇਸ਼ਾਂ ਲਈ ਮਨੁੱਖ ਘਾਲਣਾ ਘਾਲਦਾ ਹੈ, ਉਹ ਆਪਣੇ ਆਪ ਵਿੱਚ ਅੰਤਰੀਵੀ ਕੀਮਤਾਂ ਹਨ, ਜਿਵੇਂ ਆਤਮਿਕ ਸ਼ਾਂਤੀ, ਆਨੰਦ, ਸੁਗਿਆਨ, ਸੱਚਾਈ ਦੀ ਪ੍ਰੀਤ ਆਦਿਕ। ਜੋ ਕੀਮਤਾਂ ਕਿਸੇ ਹੋਰ ਅਨੁਭਵ ਲਈ ਸਾਧਨ ਦੇ ਰੂਪ ਵਿੱਚ ਅਪਣਾਈਆਂ ਜਾਣ, ਉਹ ਸਾਧਨੀ ਕੀਮਤਾਂ ਹਨ, ਜਿਵੇਂ ਸਰੀਰਕ ਸੰਜਮ, ਮੁਸ਼ੱਕਤ, ਪਦਾਰਥਕ ਵਸੀਲੇ ਆਦਿ। ਪੱਛਮੀ ਚਿੰਤਨ ਪਰੰਪਰਾ ਨੇ ਸੱਚਾਈ, ਸਦਭਾਵਨਾ, ਸੁਹਜ ਦੀਆਂ ਅੰਤਰੀਵੀ ਕੀਮਤਾਂ ਸਰਬ ਪ੍ਰਵਾਨਿਤ ਗੁੱਟ ਵਜੋਂ ਸਥਾਪਿਤ ਕਰਨ ਦੀ ਚੇਸ਼ਟਾ ਵੀ ਕੀਤੀ, ਜਿਸ ਦੇ ਟਾਕਰੇ ਉੱਤੇ ਸਤਿਅਮ, ਸ਼ਿਵਮ, ਸੁੰਦਰਮ ਦੀਆਂ ਕੀਮਤਾਂ ਦਾ ਭਾਰਤੀ ਗੁੱਟ ਉਪਲਬਧ ਹੈ। ਕੀਮਤ ਸਿਧਾਂਤ ਦੀ ਇੱਕ ਹੋਰ ਸਮੱਸਿਆ ਕੀਮਤਾਂ ਦੀ ਗਿਣਤੀ ਸੰਬੰਧੀ ਹੈ। ਕੀਮਤਾਂ ਦੋ, ਤਿੰਨ ਜਾਂ ਵਧੀਆ ਹਨ ਜਾਂ ਕੇਵਲ ਇੱਕੋ ਸਰਬਸ੍ਰੇਸ਼ਟ ਕੀਮਤ ਹੈ। ਦੂਜੇ ਸ਼ਬਦਾਂ 'ਚ ਅਸੀਂ ਕਹਿ ਸਕਦੇ ਹਾਂ ਕਿ ਕੀਮਤਾਂ ਨੂੰ ਅਨੇਕਵਾਦੀ ਚੌਕਟੇ 'ਚ ਵਿਚਾਰਿਆ ਜਾਵੇ ਜਾਂ ਕਿ ਵਿਭਿੰਨ ਕੀਮਤਾਂ ਨੂੰ ਕਿਸੇ ਇੱਕ ਸਰਵੋਤਮ ਕੀਮਤ ਕੀਮਤ ਦੇ ਅਧੀਨ ਰੱਖ ਕੇ ਪਰਖਿਆ ਜਾਵੇ। ਕੁਝ ਗੰਭੀਰ ਚਿੰਤਕਾਂ ਦਾ ਵਿਚਾਰ ਹੈ ਕਿ ਕੀਮਤਾਂ ਦੀ ਦਰਜਾਕਾਰੀ ਸੰਭਵ ਹੈ। ਕੀਮਤਾਂ ਦਾ ਇੱਕ ਵਿਸ਼ਾਲ ਸਿਲਸਿਲਾ ਘੜ ਲੈਣਾ ਉਚਿਤ ਹੈ, ਜਿਸ ਵਿੱਚ ਕੀਮਤਾਂ ਦੇ ਇਹ ਪੰਜ ਵਰਗ ਸ਼ਾਮਲ ਹਨ। ਊੜਾ ਜਿਸਮਾਨੀ ਕਲਚਰ, ਪਦਾਰਥਕ ਖੁਸ਼ਹਾਲੀ, ਨਰੋਈ ਜੀਵਨ ਜਾਚ। ਅੱਗੇ ਆੜਾ ਬੌਧਿਕ ਕੀਮਤਾਂ, ਗਿਆਨ ਵਿਗਿਆਨ, ਵਿਸ਼ਵ ਦੀ ਸੱਚਾਈ। ਈੜੀ ਸੁਹਜਮਈ ਕੀਮਤਾਂ, ਸੁੰਦਰਤਾ ਤੇ ਕਲਾ ਦੀ ਪ੍ਰੀਤ ਤੇ ਪ੍ਰਸ਼ੰਸਾ, ਵਿਸਮਾਦੀ ਅਨੁਭਵ। ਅੱਗੇ ਸੱਸਾ ਨੈਤਿਕ ਕੀਮਤਾਂ, ਮਾਨਵਵਾਦ, ਸਰਬੱਤ ਦਾ ਭਲਾ, ਸਦਗੁਣਾਂ ਦੀ ਸਾਂਝ। ਅੱਗੇ ਹਾਹਾ ਆਤਮਿਕ ਕੀਮਤਾਂ, ਵਿਸ਼ਵ ਭਾਵੀ ਦ੍ਰਿਸ਼ਟੀ, ਰਹੱਸਮਈ ਅਨੁਭਵ, ਵਿਆਪਕ ਪ੍ਰੇਮ ਭਾਵ, ਅਭੇਦਤਾ। ਆਮ ਹਾਲਤਾਂ ਵਿੱਚ ਨੀਵੀਂ ਪੱਧਰ ਦੀ ਕੀਮਤ ਗ੍ਰਹਿਣ ਕੀਤੇ ਬਿਨਾਂ ਉਚੇਰੀ ਕੀਮਤ ਪੂਰਾ ਰਸ ਨਹੀਂ ਦਿੰਦੀ। ਧਰਮ ਅਤੇ ਸਦਾਚਾਰ ਨੇਕੀ, ਸੇਵਾ ਤੇ ਉਪਕਾਰ ਭਾਵ ਨੂੰ ਉਚੇਰਾ ਦਰਜਾ ਦਿੰਦੇ ਹਨ। ਸੰਤੋਖ ਤੇ ਸੁੱਚਮ, ਦਲੇਰੀ ਤੇ ਮਿੱਠਤ ਜੇਕਰ ਨੇਕ ਜੀਵਨ ਦੇ ਗੁਣ ਹਨ, ਤਾਂ ਪ੍ਰੇਮ ਭਾਵ, ਆਨੰਦ, ਬ੍ਰਹਮ ਗਿਆਨ ਤੇ ਅਭੇਦਤਾ ਅਧਿਆਤਮਕ ਪੱਧਰ ਦੀਆਂ ਕੀਮਤਾਂ ਵਜੋਂ ਪ੍ਰਮਾਣਿਤ ਹਨ। ਅੱਗੇ ਗੱਲ ਆ ਜਾਂਦੀ ਹੈ ਸਿੱਖ ਮਤ ਦਾ ਕੀਮਤ ਸਿਧਾਂਤੀ ਪੱਖ, ਕਿ ਸਿੱਖ ਮਤ ਅਨੁਸਾਰ ਕੀਮਤ ਦੇ ਸਿਧਾਂਤ ਕੀ ਹੈ। ਕੀਮਤ ਸਿਧਾਂਤੀ ਪੱਖ ਤੋਂ ਸਿੱਖ ਧਰਮ ਅਤੇ ਚਿੰਤਨ ਦਾ ਉਘੜਵਾਂ ਤੇ ਨਿਰਸੰਦੇਹ ਪੱਖ ਹੈ। ਸਿੱਖ ਅਧਿਆਤਮਿਕਤਾ ਕਦਰਾਂ ਕੀਮਤਾਂ ਨਾਲ ਓਤ-ਪੋਤ ਹੈ, ਜਿਨ੍ਹਾਂ ਨੂੰ ਵਿਭਿੰਨ ਗੁੱਟਾਂ ਵਿੱਚ ਰੱਖ ਕੇ ਵਰਗਾਂ ਵਿੱਚ ਵੰਡਿਆ ਜਾ ਸਕਦਾ ਹੈ, ਜਿਹਾ ਕਿ ਵਿਅਕਤੀ ਦੇ ਸਰੋਕਾਰਾਂ ਤੇ ਹਿੱਤਾਂ ਦਾ ਵਰਗ, ਸਮਾਜਿਕ ਭਲਾਈ ਦੀਆਂ ਕੀਮਤਾਂ, ਆਤਮਿਕ ਜੀਵਨ ਦੀਆਂ ਕੀਮਤਾਂ ਤੇ ਨਿਰੋਲ ਦੈਵੀ ਕੀਮਤਾਂ। ਇਹ ਗੱਲ ਦਿਲਚਸਪੀ ਤੋਂ ਖਾਲੀ ਨਹੀਂ ਕਿ ਗੁਰੂ ਗ੍ਰੰਥ ਸਾਹਿਬ ਕੀਮਤ ਸਬ ਸ਼ਬਦ ਨੂੰ ਕੀਮਤ ਸਿਧਾਂਤੀ ਤੇ ਕੀਮਤਕਾਰੀ ਦੋਹਾਂ ਅਰਥਾਂ ਵਿੱਚ ਵਰਤਦੀ ਹੈ। ਮਗਰਲੇ ਅਰਥ ਦੀ ਵਰਤੋਂ ਵਿੱਚ ਕੀਮਤ ਨੂੰ ਕੀਮਤ ਪਾਉਣ ਜਾਂ ਕਿਸੇ ਮਾਇਕ ਮੁੱਲ ਨਾਲ ਕੋਈ ਸੰਬੰਧ ਨਹੀਂ। ਬਹੁਤੀਆਂ ਹਾਲਤਾਂ ਵਿੱਚ ਇਹ ਮੁੱਲਵਾਨ ਵਸਤੂ, ਦੈਵੀ ਹਸਤੀ, ਸ਼੍ਰੋਮਣੀ ਹਕੀਕਤ, ਪਰਮ ਸੱਤਾ ਹੁੰਦੀ ਹੈ। ਨਾਂਹਵਾਚੀ ਦ੍ਰਿਸ਼ਟੀ ਤੋਂ ਇਸ ਵਿੱਚ ਕੀਮਤ ਰਹਿਤ ਵਸਤਾਂ ਦੇ ਤੱਥਾਂ ਦਾ ਵਿਚਾਰ ਲੁਪਤ ਹੈ। ਕਈ ਵਾਰ ਕਿਸੇ ਕਰਮ ਨੂੰ ਜਾਂ ਕਿਸੇ ਚੀਜ਼ ਵਸਤ ਨੂੰ ਕੀਮਤਹੀਣ ਕਹਿ ਕੇ ਨਕਾਰਿਆ ਜਾਂਦਾ ਹੈ। ਜੋ ਕੀਮਤਾਂ ਆਪਣੇ ਨੁਹਾਰ ਵਿੱਚ ਦੈਵੀ ਮੰਨੀਆਂ ਗਈਆਂ ਹਨ, ਉਹਨਾਂ ਬਾਰੇ ਮੁੱਢਲਾ ਸੰਕੇਤ ਸਿੱਖ ਧਰਮ ਦੇ ਉਸ ਬੁਨਿਆਦ ਸੂਤਰ ਵਿੱਚ ਪ੍ਰਾਪਤ ਹੈ, ਜਿਨ੍ਹਾਂ ਨੂੰ ਮੂਲ ਮੰਤਰ ਵਜੋਂ ਜਾਣਿਆ ਜਾਂਦਾ ਹੈ ਤੇ ਜਿਸ ਨਾਲ ਆਦਿ ਗ੍ਰੰਥ ਬਾਣੀ ਦਾ ਆਰੰਭ ਹੋਇਆ ਹੈ। ਸਿੱਖ ਧਰਮ ਦਾ ਇਹ ਮੰਤਰ ਰੂਪੀ ਸੂਤਰਿਕ ਕਥਨ, ਜਿਸ ਦੇ ਵੱਧ ਤੋਂ ਵੱਧ ਚੌਦਾਂ ਸੰਕੇਤ ਗਿਣੇ ਗਏ ਹਨ, ਸਿੱਖ ਮਤ ਦੀ ਤੱਤ ਮੀਮਾਂਸਕ ਬਣਤਰ ਦਾ ਆਧਾਰ ਹੈ। ਮੂਲ ਮੰਤਰ ਦੀ ਇਹ ਜੁਗਤ ਸਮੁੱਚੇ ਰੂਪ ਵਿੱਚ ਇੱਕ ਈਸ਼ਰਵਾਦੀ ਵਿਸ਼ਵਾਸ ਦਾ ਪ੍ਰਗਟਾਵਾ ਕਰਦੀ ਹੈ। ਇਸ ਵਿੱਚ ਵਰਤੇ ਗਏ ਪ੍ਰਤੀਕ ਇੱਕ ਓੰਕਾਰ ਤੋਂ ਗੁਰ ਪ੍ਰਸਾਦ ਤੱਕ ਦੈਵੀ ਹਸਤੀ ਦੀ ਏਕਤਾ ਤੇ ਅਨੇਕਤਾ ਦੇ ਪੱਖਾਂ, ਉਸ ਦੀ ਅਗੋਚਰਤਾ ਤੇ ਵਿਆਪਕਤਾ, ਪੁਰਖੀ ਤੇ ਅਪੁਰਖੀ ਆਦਿਕ ਵਿਭਿੰਨ ਵਿਭਾਵਾਂ ਨੂੰ ਉਜਾਗਰ ਕਰਦੇ ਹਨ। ਮੂਲ ਮੰਤਰ ਵਿਚਲੇ ਬਾਰਾਂ ਸੰਕੇਤ ਅਜੂਨੀ ਸੈਭੰ ਤੱਕ ਮੁੱਖ ਤੌਰ ਤੇ ਤੱਤ ਮੀਮਾਂਸਕ ਸੰਕੇਤ ਹਨ, ਜਦਕਿ ਅੰਤਲੇ ਸੰਕੇਤ ਜਦਕਿ ਅੰਤਲੇ ਦੇ ਪ੍ਰਤੀਕ ਗੁਰ ਅਤੇ ਪ੍ਰਸਾਦ ਕੀਮਤ ਸਿਧਾਂਤੀ ਨੂੰ ਪੱਖ ਨੂੰ ਪਹਿਲ ਦਿੰਦੇ ਹਨ। ਗੁਰੂ ਤੋਂ ਭਾਵ ਚਾਨਣ ਪ੍ਰਦਾਤਾ, ਜੋ ਮਨੁੱਖ ਦੀ ਵਿਵੇਕਸ਼ੀਲਤਾ ਦਾ ਮੂਲ ਆਧਾਰ ਹੈ, ਉਸ ਦੀ ਬੌਧਿਕਤਾ ਦਾ ਨਿਯਮ ਹੈ। ਪਰਮ ਹਸਤੀ ਨੂੰ ਗੁਰੂ ਦਾ ਪ੍ਰਤੀਕ ਦੇ ਕੇ ਉਸ ਨੂੰ ਸਰਬੱਗਤਾ, ਸੰਪੂਰਨ ਅੰਤਰਯਾਮੀ ਸ਼ਕਤੀਆਂ ਦਾ ਸੋਮਾ ਸਵੀਕਾਰ ਕੀਤਾ ਗਿਆ ਹੈ। ਪ੍ਰਸਾਦ ਤੋਂ ਭਾਵ ਹੈ ਕਿਰਪਾ, ਮਿਹਰ, ਬਖਸ਼ਿਸ਼। ਆਪਣੇ ਆਪ ਵਿੱਚ ਇਹ ਪ੍ਰਤੀਕ ਦੈਵੀ ਕੀਮਤ ਤੋਂ ਵਜੋਂ ਸਥਾਪਿਤ ਹੈ, ਜੋ ਮਨੁੱਖ ਲਈ ਆਦਰਸ਼ ਦਾ ਕੰਮ ਕਰਦੀ ਹੈ। ਪਰਮ ਹਸਤੀ ਨੂੰ ਕਿਰਪਾ ਸਰੂਪ ਦਰਜਾ ਹੈ ਦਰਸਾ ਕੇ ਉਸ ਨੂੰ ਕੁੱਲ ਪ੍ਰੇਮ ਭਾਵ, ਵਤਸਲ ਤੇ ਦਇਆ ਦਾ ਸੋਮਾ ਮੰਨਿਆ ਗਿਆ ਹੈ, ਜੋ ਦਾਤਾਰ ਹੈ, ਬਖਸ਼ਣਹਾਰ ਹੈ। ਕਵੀਆਂ ਤੇ ਬਾਣੀਕਾਰ ਕਵੀ ਤੇ ਬਾਣੀਕਾਰ ਉਸ ਦੀ ਕਿਰਪਾ ਦੁਆਰਾ ਆਪਣੀ ਰਚਨਾ ਦਾ ਆਰੰਭ ਕਰਦੇ ਰਹੇ ਹਨ। ਮੂਲ ਮੰਤਰ ਦੇ ਕਈ ਵਿਆਖਿਆਕਾਰਾਂ ਨੇ ਪ੍ਰਸਾਦ ਨੂੰ ਮੰਗਲਾਚਰਨ ਦੇ ਅੰਤਰਗਤ ਬਾਣੀ ਦੇ ਰਚਨਾ ਦੇ ਆਰੰਭ ਵਿੱਚ ਇਸ਼ਟ ਦੀ ਅਰਾਧਨਾ ਵਜੋਂ ਪ੍ਰਵਾਨ ਕੀਤਾ ਹੈ। ਗੁਰੂ ਤੇ ਸ਼ਬਦ ਦੇ ਗੁਰੂ ਤੇ ਪ੍ਰਸਾਦ ਦੇ ਇਹ ਦੋਵੇਂ ਸੰਕੇਤ ਸਿੱਖ ਮਤ ਦੀ ਮੂਲ ਤੱਤ ਮੀਮਾਂਸਕ ਧਾਰਨਾ ਤੇ ਦੈਵੀ ਹਸਤੀ ਵਿੱਚ ਵਿਸ਼ਵਾਸ ਦੇ ਨਾਲ ਨਾਲ ਬੌਧਿਕਤਾ ਅਤੇ ਭਾਵੁਕਤਾ ਦੀਆਂ ਸਿਖਰਲੀਆਂ ਕੀਮਤਾਂ ਦੇ ਸੰਕੇਤਕ ਹਨ। ਮੂਲ ਮੰਤਰ ਤੋਂ ਉਪਰੰਤ ਗੁਰੂ ਗ੍ਰੰਥ ਸਾਹਿਬ ਵਿੱਚ ਸੰਮਿਲਿਤ ਬਾਣੀਆਂ ਲਗਭਗ ਹਰ ਪੰਨੇ ਉੱਤੇ ਦੈਵੀ ਪਰਮ ਸੱਤਾ ਵਿੱਚ ਸਥਾਪਿਤ ਕੀਮਤਾਂ ਦਾ ਹਵਾਲਾ ਪ੍ਰਸਤੁਤ ਕਰਦੀਆਂ ਹਨ। ਕੁਝ ਕੀਮਤਾਂ ਦੀ ਵਿਆਖਿਆ ਨਿਯਮਾਂ ਦੇ ਅਰਥ ਵਿੱਚ ਸੰਭਵ ਹੈ, ਜਿਹਾ ਕਿ ਚਾਨਣ ਬੁੱਧੀ ਦਾ ਜਾਂ ਵਿਵੇਕਸ਼ੀਲਤਾ ਦਾ ਨਿਯਮ, ਮਿਹਰ ਦਾ ਨਿਯਮ, ਕੁਝ ਰਚਨਾਤਮਿਕਤਾ ਤੇ ਕਲਾਤਮਿਕਤਾ ਦਾ ਮੂਲ ਸਰੋਤ, ਜੀਵਨ ਵਿਚਲੇ ਪ੍ਰੇਮ ਭਾਵ, ਸਦਾਚਾਰਕ ਉੱਤਮਤਾ ਤੇ ਨੇਕੀ ਦਾ ਨਿਯਮ ਤੇ ਆਧਾਰ ਆਦਿਕ। ਸਿੱਖ ਵਿਸ਼ਵਾਸ ਅਨੁਸਾਰ ਮਨੁੱਖੀ ਜੀਵਨ ਵਿੱਚ ਜੋ ਕੁਝ ਵੀ ਮੁੱਲਵਾਨ ਹੈ, ਉਹ ਅੰਤਰੀਵੀ ਰੂਪ ਵਿੱਚ ਦੈਵੀ ਪੁਰਖ ਨਾਲ ਸੰਬੰਧਿਤ ਹੈ। ਮਨੁੱਖ ਲਈ ਜੋ ਕੀਮਤਾਂ ਪ੍ਰੇਰਣਾ ਦਾ ਸੋਮਾ ਸਾਬਤ ਸਿੱਧ ਹੁੰਦੀਆਂ ਹਨ, ਗੁਰਬਾਣੀ ਦੀ ਸਿੱਖਿਆ ਅਨੁਸਾਰ ਉਹਨਾਂ ਦਾ ਨਿਵਾਸ ਪਰਮ ਹਸਤੀ ਵਿੱਚ ਹੈ। ਇਹ ਕੀਮਤਾਂ ਆਦਰਸ਼ ਵਜੋਂ ਅਪਣਾ ਕੇ ਵਿਅਕਤੀ ਆਪਣੇ ਜੀਵਨ ਨੂੰ ਨਰੋਈ ਤੇ ਸਾਰਥਕ ਸੇਧ ਦੇ ਸਕਦਾ। ਕੀਮਤ ਅਤੇ ਕੀਮਤਕਾਰੀ ਦੇ ਸੰਕਲਪਾਂ ਦੀ ਗੁਰਬਾਣੀ ਨੇ ਅਨੇਕ ਪ੍ਰਕਰਨਾਂ 'ਚ ਵਰਤੋਂ ਕੀਤੀ ਹੈ। ਵੰਨਗੀ ਵਜੋਂ ਕੁਝ ਉਦਾਹਰਨਾਂ ਅਸੀਂ ਲਵਾਂਗੇ। ਗੁਰੂ ਨਾਨਕ ਦੇਵ ਜੀ ਫਰਮਾਉਂਦੇ ਹੈ, ਸਾਚੇ ਨਾਮ ਕੀ ਤਿਲ ਵਡਿਆਈ, ਆਖ ਥਕੇ ਕੀਮਤ ਨਹੀਂ ਪਾਈ। ਅੱਗੇ ਫਿਰ ਉਹ ਲਿਖਦੇ ਹੈ, ਕਰਮ ਸੁਕਰਮ ਕਰਾਏ ਆਪੇ, ਕੀਮਤ ਕੌਣੋ ਅਪੇਵੇ। ਅੱਗੇ ਗੁਰੂ ਅਮਰਦਾਸ ਜੀ ਫਰਮਾਉਂਦੇ ਹੈ, ਤੇਰਾ ਨਾਮ ਅਨੇਕ ਕੀਮਤ ਨਹੀਂ ਪਾਈ। ਫਿਰ ਗੁਰੂ ਰਾਮਦਾਸ ਜੀ ਕਹਿੰਦੇ ਆ ਕਿ ਕੀਮਤ ਕਿਨੇ ਨਾ ਪਾਈਆ, ਬੇਅੰਤ ਪ੍ਰਭ ਹਰ ਸੋਏ। ਗੁਰੂ ਅਰਜਨ ਦੇਵ ਜੀ ਵੀ ਲਿਖਦੇ ਆ, ਉੱਚੇ ਤੇ ਨੀਚਾ ਕਰੇ, ਨੀਚ ਖਿਨ ਮਾਹਿ ਥਾਪੇ, ਕੀਮਤ ਕਹੀ ਨਾ ਜਾਈਐ ਠਾਕੁਰ ਪ੍ਰਤਾਪੈ। ਅੱਗੇ ਫਿਰ ਗੁਰੂ ਅਰਜਨ ਦੇਵ ਜੀ ਲਿਖਦੇ ਆ, ਕੀਮਤ ਕੋਈ ਨਾ ਜਾਣੈ ਦੂਜਾ, ਆਪੇ ਆਪ ਨਿਰੰਜਨ ਪੂਜਾ। ਇਹਨਾਂ ਉਦਾਹਰਨਾਂ ਵਿੱਚ ਦੈਵੀ ਪੁਰਖ ਹਰੀ ਨੂੰ ਸਰਵੋਤਮ ਕੀਮਤ ਵਜੋਂ ਸਵੀਕਾਰ ਕੀਤਾ ਗਿਆ ਹੈ ਤੇ ਉਸ ਦੇ ਗੁਣਾਂ ਦੀ ਕੀਮਤ ਪਾਉਣ ਸੰਬੰਧੀ ਬੁੱਧੀਜੀਵੀਆਂ, ਸ਼ਾਇਰਾਂ, ਲੇਖਕਾਂ ਦੇ ਯਤਨਾਂ ਨੂੰ ਅਸਫਲ ਦਰਸਾਇਆ ਗਿਆ ਹੈ। ਉਹਨਾਂ ਦੀ ਉਸ ਦੀ ਵਡਿਆਈ ਨੂੰ, ਉਸ ਦੇ ਮੁੱਲ ਨੂੰ ਪੂਰਨ ਰੂਪ ਵਿੱਚ ਆਪ ਹੀ ਉਹ ਪਛਾਣਦਾ ਹੈ। ਕੀਮਤਾਂ ਦੀ ਦਰਜਾਕਾਰੀ ਕਿਸ ਤਰ੍ਹਾਂ ਅਸੀਂ ਕਰ ਸਕਦੇ ਹਾਂ? ਕੀਮਤਾਂ ਦੀ ਦਰਜਾਕਾਰੀ। ਸਿੱਖ ਮਤ ਈਸ਼ਵਰਵਾਦੀ ਧਰਮ ਹੋਣ ਦੇ ਨਾਤੇ ਭਾਰਤੀ ਚਿੰਤਨ ਦੀਆਂ ਕੁਝ ਪਰੰਪਰਾਈ ਧਾਰਾਵਾਂ ਨਾਲ ਸੰਮਤੀ ਸਹਿਮਤੀ ਨਹੀਂ ਰੱਖਦਾ, ਜਿਨ੍ਹਾਂ 'ਚ ਬੁੱਧ ਮਤ, ਜੈਨ ਮਤ ਤੇ ਚਾਰਵਾਕ ਸ਼ਾਮਲ ਹਨ ਤੇ ਜਿਨ੍ਹਾਂ ਲਈ ਅਧਿਆਤਮਿਕ ਕੀਮਤਾਂ ਦਾ ਕਿਸੇ ਦੈਵੀ ਹਸਤੀ ਵਿੱਚ ਸ਼ਾਮਲ ਹੋਣਾ ਲਾਜ਼ਮੀ ਸ਼ਰਤ ਨਹੀਂ। ਨਾ ਹੀ ਸਿੱਖ ਧਰਮ ਨੂੰ ਕੁਝ ਸਮਕਾਲੀ ਦਰਸ਼ਨ ਪ੍ਰਣਾਲੀਆਂ ਦੀ ਵਿਚਾਰਧਾਰਾ ਪ੍ਰਵਾਨ ਹੈ, ਜਿਨ੍ਹਾਂ ਲਈ ਮਨੁੱਖ ਦੀਆਂ ਸਾਰੀਆਂ ਕੀਮਤਾਂ ਦਾ ਮੁੱਖ ਸਰੋਤ ਹੈ, ਜਿਹਾ ਕਿ ਅਜੋਕਾ ਅਸਤਿਤਵਵਾਦ, ਮਾਰਕਸਵਾਦ ਤੇ ਮਾਨਵਵਾਦ ਦੇ ਕੁਝ ਮਤਰ ਸੂਤਰ। ਸਿੱਖ ਦਾ ਵਿਸ਼ਵਾਸ ਹੈ ਕਿ ਈਸ਼ਵਰ ਹੀ ਕੀਮਤਾਂ ਦਾ ਅੰਤਿਮ ਸਰੋਤ ਹੈ, ਜਿਵੇਂ ਕਿ ਉਹ ਸਰਬੱਤ ਜੀਵਾਂ ਦਾ ਕਰਤਾ ਤੇ ਸਿਰਜਕ ਹੈ। ਸੋ ਸਿੱਖ ਦ੍ਰਿਸ਼ਟੀਕੋਣ ਦਾ ਕੋਈ ਵੀ ਕੀਮਤ ਸਿਧਾਂਤ ਦੈਵੀ ਕੀਮਤਾਂ ਨੂੰ ਪਹਿਲੇ ਸਥਾਨ ਉੱਤੇ ਰੱਖੇਗਾ ਤੇ ਮਾਨਵੀ ਕੀਮਤਾਂ ਨੂੰ ਦੂਜਾ ਦਰਜਾ ਦੇਵੇਗਾ। ਇਹ ਗੱਲ ਵੱਖਰੀ ਹੈ ਕਿ ਨਿਰੋਲ ਤਾਰਕਿਕ ਦ੍ਰਿਸ਼ਟੀ ਤੋਂ ਈਸ਼ਵਰ ਦੀ ਹਸਤੀ ਵਿੱਚ ਸਰਬੋਤਮ ਤੇ ਅੰਦਰੀਵੀ ਕੀਮਤਾਂ ਦੀ ਸਥਾਪਤੀ ਲਈ ਮਨੁੱਖ ਦੀ ਹੋਂਦ ਅਨਿਵਾਰੀ ਹੈ। ਮਨੁੱਖ ਤੋਂ ਬਿਨਾਂ ਕਾਇਨਾਤ ਵਿੱਚ ਕੇਵਲ ਤੱਥਾਂ ਦੀ ਹੋਂਦ ਹੋਵੇਗੀ, ਕੀਮਤਾਂ ਦੀ ਨਹੀਂ ਹੋਵੇਗੀ। ਅੱਗੇ ਅਸੀਂ ਗੱਲ ਕਰਦੇ ਹਾਂ ਗੁਰਬਾਣੀ ਦੀ ਸਰਵੋਤਮ ਕੀਮਤ ਦੇ ਬਾਰੇ। ਗੁਰੂ ਗ੍ਰੰਥ ਸਾਹਿਬ ਵਿੱਚ ਬਾਣੀਆਂ ਗੁਰੂ ਗ੍ਰੰਥ ਸਾਹਿਬ ਦੀਆਂ ਬਾਣੀਆਂ ਵਿੱਚ ਬਾਰ-ਬਾਰ ਵਰਤੇ ਗਏ ਨਾਦ ਅਤੇ ਵੇਦ ਦੇ ਪ੍ਰਤੀਕ ਸਿੱਖ ਚਿੰਤਨ ਦੀ ਸਰਵੋਤਮ ਕੀਮਤ ਸੰਬੰਧੀ ਸਿਧਾਂਤ ਦੇ ਨਿਰਮਾਣ ਵਿੱਚ ਸਹਾਈ ਹੋ ਸਕਦੇ ਹਨ। ਨਾਦ ਦਾ ਸ਼ਾਬਦਿਕ ਅਰਥ ਹੈ ਆਵਾਜ਼ ਜਾਂ ਧੁਨੀ। ਇੱਕ ਲਰਜ਼ ਹੈ ਜੋ ਗਲੇ ਜਾਂ ਕਿਸੇ ਸੰਗੀਤਕ ਸਾਜ਼ ਆਦਿਕ ਦੀ ਤਰਜ਼ ਉੱਤੇ ਉਪਜਦੀ ਹੈ ਅਤੇ ਜੀਵ ਦੇ ਸ਼ਰਵਣ ਯੰਤਰ ਭਾਵ ਕੰਨਾਂ ਨੂੰ ਪ੍ਰਭਾਵਿਤ ਕਰਦੀ ਹੈ। ਇੱਕ ਹੋਰ ਦ੍ਰਿਸ਼ਟੀਕੋਣ ਤੋਂ ਨਾਦ ਦਾ ਭਾਵ ਹੈ ਇੱਕ ਸੁਰਤਾ, ਜੋ ਫਿਰ ਸੰਗੀਤ ਦੀ ਧੁਨੀ ਦੇ ਸੰਕਲਪ ਉੱਤੇ ਆਧਾਰਿਤ ਹੈ। ਰਹੱਸਮਈ ਅਰਥਾਂ ਵਿੱਚ ਨਾਦ ਬਿਨਾਂ ਸਾਜ਼, ਬਿਨਾਂ ਤਾਰ ਪੈਦਾ ਹੋਈ ਧੁਨੀ ਹੈ, ਜੋ ਯੋਗੀਆਂ ਦੇ ਅਨਹਦ ਨਾਦ ਦੇ ਰੂਪ ਵਿੱਚ ਮਨ ਦੀਆਂ ਗੁਫਾਵਾਂ ਵਿੱਚ ਗੂੰਜਦੀ ਹੈ।
ਇਸ ਧੁਨੀ ਨੂੰ ਸਰੀਰਕ ਇੰਦਰੀਆਂ ਰਾਹੀਂ ਸੁਣਿਆ ਨਹੀਂ ਜਾ ਸਕਦਾ। ਸਰੀਰ ਦੇ ਨੌ ਦਰਵਾਜ਼ੇ ਜਿਸ ਨੂੰ ਗ੍ਰਹਿਣ ਕਰਨ ਦੀ ਯੋਗਤਾ ਨਹੀਂ ਰੱਖਦੇ, ਦਸਵਾਂ ਦੁਆਰ ਜੋ ਆਤਮਿਕ ਦੁਆਰਾ ਮੰਨਿਆ ਗਿਆ ਹੈ, ਇਸ ਨਾਦ ਨੂੰ ਆਤਮਾ ਵਿੱਚ ਸਜੀਵ ਕਰਦਾ ਹੈ। ਯੋਗੀਆਂ ਦੀ ਇਹ ਮਨ ਭਾਉਂਦੀ ਸ਼ਬਦਾਵਲੀ ਦੀ ਗੂੰਜ ਗੁਰੂ ਗ੍ਰੰਥ ਸਾਹਿਬ ਬਾਣੀ ਵਿੱਚ ਵੀ ਪ੍ਰਾਪਤ ਹੁੰਦੀ ਹੈ, ਜਿੱਥੇ ਕਿ ਇਸ ਦਾ ਭਾਵ ਹੈ ਸਰਵੋਤਮ ਹਸਤੀ ਨਾਲ ਵਿਅਕਤੀ ਦਾ ਆਤਮਿਕ ਸੰਪਰਕ। ਇਸ ਨੂੰ ਕਿਸੇ ਉਚੇਰੇ ਰਹੱਸਮਈ ਦੈਵੀ ਸੰਚਾਰ ਦੇ ਅਰਥ ਵੀ ਦਿੱਤੇ ਜਾ ਸਕਦੇ ਹਨ। ਇਹ ਪਰਮ ਯਥਾਰਥ ਨਾਲ ਇਕਮਿਕਤਾ ਦਾ ਅਨੁਭਵ ਹੈ, ਜਿਸ ਵਿੱਚ ਕਿਸੇ ਦਵੈਤ, ਕਲੇਸ਼ ਜਾਂ ਵਿਰੋਧ ਦੀ ਗੁੰਜਾਇਸ਼ ਜਿਹੜੀ ਹੈ ਉਹ ਨਹੀਂ ਹੁੰਦੀ। ਅੱਗੇ ਨਾਦ ਤੇ ਵੇਦ ਦੇ ਜੁੱਟ ਵਿੱਚੋਂ ਵੇਦ ਦਾ ਭਾਵ ਸੁਗਿਆਨ ਜਾਂ ਦਾਨਿਸ਼ਮੰਦੀ ਤੋਂ ਹੈ। ਧਰਮ ਦੇ ਪ੍ਰਕਰਨ ਵਿੱਚ ਇਹ ਆਤਮਿਕ ਪ੍ਰਕਾਸ਼ ਹੈ। ਸ਼ਬਦ ਸ੍ਰੇਸ਼ਟ ਗਿਆਨ ਦੇ ਤੇ ਉਜਾਲਾ ਹੈ। ਭਾਰਤੀ ਪਰੰਪਰਾ ਦੇ ਚਾਰ ਵੇਦਾਂ ਨਾਲ ਅੰਤਰੀਵੀ ਰੂਪ ਵਿੱਚ ਸੰਬੰਧਿਤ ਹੋਣ ਦੇ ਨਾਤੇ ਅਤੇ ਵੈਦਿਕ ਸਾਹਿਤ ਦੇ ਪਾਵਨ ਸਰੋਤਾਂ ਨਾਲ ਜੁੜੇ ਹੋਣ ਕਰਕੇ ਵੇਦ ਦਾ ਸੰਕਲਪ ਉੱਚਤਮ ਅਧਿਆਤਮਿਕ ਗਿਆਨ ਦਾ ਸੰਕੇਤ ਹੈ ਸੰਕੇਤਕ ਹੈ, ਜਿਸ ਦੇ ਗਿਆਨ ਸਿਧਾਂਤੀ ਮਹੱਤਵ ਨੂੰ ਧਿਆਨ ਵਿੱਚ ਰੱਖਣਾ ਜ਼ਰੂਰੀ ਹੈ। ਭਾਰਤੀ ਚਿੰਤਨ ਪਰੰਪਰਾ ਵੇਦਾਂ ਨੂੰ ਸਰਬੱਤ ਗਿਆਨ ਦਾ ਸਰੋਤ ਮੰਨਦੀ ਹੈ ਤੇ ਇਸ ਇਹਨਾਂ ਨੂੰ ਮਨੁੱਖ ਦੇ ਮਨ ਤੇ ਆਤਮਾ ਲਈ ਚਾਨਣ ਮਨਾਰਾ, ਪਥ ਪ੍ਰਦਰਸ਼ਕ ਪਥ ਪ੍ਰਦਰਸ਼ਕ ਤੇ ਰਾਹਬਰ ਦੇ ਰੂਪ ਵਿੱਚ ਸਵੀਕਾਰ ਕਰਦੀ ਹੈ। ਗਿਆਨਵਾਨਤਾ ਦਾ ਪ੍ਰੇਮੀ ਚਿੰਤਕ ਤੇ ਦਾਰਸ਼ਨਿਕ, ਜਿਸ ਨੂੰ ਸਿਆਣਪ ਨਾਲ ਇਸ਼ਕ ਹੈ ਤੇ ਆਪਣੇ ਟੀਚੇ ਦੀ ਪ੍ਰਾਪਤੀ ਲਈ ਜੋ ਅਧਿਐਨ ਤੇ ਸੋਚ ਵਿਚਾਰ ਵਿੱਚ ਮਗਨ ਰਹਿੰਦਾ ਹੈ, ਇੱਕ ਤਰ੍ਹਾਂ ਨਾਲ ਵੈਦਿਕ ਕਾਰਜ ਨਿਭਾ ਰਿਹਾ ਹੈ। ਸਿੱਖ ਮਤ ਦੀ ਸ਼੍ਰੋਮਣੀ ਕੀਮਤ ਹੈ ਅਭੇਦਤਾ, ਜੋ ਨਾਦ ਜਾਂ ਇਕਸੁਰਤਾ ਦੇ ਸਮਾਨਾਰਥਕ ਹੈ। ਨਾਲ ਹੀ ਇਹ ਕੀਮਤ ਬ੍ਰਹਮ ਗਿਆਨ ਹੈ, ਜੋ ਵੇਦ ਦੇ ਪ੍ਰਤੀਕ ਵਜੋਂ ਆਤਮਿਕ ਪ੍ਰਕਾਸ਼ ਦੇ ਸਮਾਨ ਅਰਥਕ ਹੈ। ਇੱਥੇ ਪ੍ਰਸ਼ਨ ਇਹ ਹੈ ਕਿ ਅਭੇਦਤਾ ਤੇ ਬ੍ਰਹਮ ਗਿਆਨ ਇੱਕੋ ਹੀ ਕੀਮਤ ਦੇ ਲਖਾਇਕ ਹਨ ਜਾਂ ਇਹਨਾਂ ਇਹ ਦੋ ਉੱਤਮ ਕੀਮਤਾਂ ਦਾ ਜੁੱਟ ਹੈ। ਗੁਰੂ ਸਾਹਿਬਾਨ ਦਾ ਪੈਰੋਕਾਰ ਜੋ ਗੁਰਬਾਣੀ ਦੇ ਦਰਸਾਏ ਮਾਰਗ ਉੱਤੇ ਅੰਤਮ ਉਦੇਸ਼ ਤੇ ਸੇਧ ਵਿੱਚ ਅੰਤਮ ਉਦੇਸ਼ ਦੀ ਸੇਧ ਵਿੱਚ ਚੱਲਦਾ ਹੈ, ਆਤਮਿਕ ਅਭੇਦਤਾ ਦੇ ਅਨੁਭਵ ਦਾ ਪਾਤਰ ਬਣਦਾ ਹੈ। ਨਾਲ ਹੀ ਉਹ ਸਰਵੋਤਮ ਹਕੀਕਤ ਦੀ ਝਲਕ ਵੀ ਪ੍ਰਾਪਤ ਕਰਦਾ ਹੈ। ਇੱਕ ਪਾਸੇ ਉਸ ਦਾ ਰਹੱਸਮਈ ਅਨੁਭਵ ਹੈ, ਜਿਸ ਨੂੰ ਇਕਸੁਰਤਾ ਜਾਂ ਅਭੇਦਤਾ ਦਾ ਪ੍ਰਤੀਕ ਦਿੱਤਾ ਗਿਆ ਹੈ, ਤੇ ਦੂਜੇ ਪਾਸੇ ਜਲਵਾ ਤੇ ਦੀਦਾਰ ਹੈ, ਜਿਸ ਨੂੰ ਬ੍ਰਹਮ ਗਿਆਨ ਦੇ ਪ੍ਰਤੀਕ ਰਾਹੀਂ ਪ੍ਰਗਟਾਇਆ ਗਿਆ ਹੈ। ਅੱਗੇ ਗੱਲ ਆ ਜਾਂਦੀ ਹੈ ਮਾਨਵਵਾਦੀ ਕਦਰਾਂ ਕੀਮਤਾਂ ਦੀ। ਜੋ ਕੀਮਤਾਂ ਮਾਨਵੀ ਦ੍ਰਿਸ਼ਟੀਕੋਣ ਤੋਂ ਮਹੱਤਵਪੂਰਨ ਹੋਣ, ਉਹ ਵਿਭਿੰਨ ਪੱਧਰਾਂ ਉੱਤੇ ਮਨੁੱਖ ਦੀ ਭਲਾਈ ਨਾਲ ਜੁੜੀਆਂ ਹੋਈਆਂ ਹਨ। ਇਹ ਠੀਕ ਹੈ ਕਿ ਦੈਵੀ ਪੱਧਰ ਦੀਆਂ ਕੀਮਤਾਂ ਉਚੇਰੀ ਮੰਡਲ ਦੀਆਂ ਕੀਮਤਾਂ ਹਨ, ਜਿਨ੍ਹਾਂ ਵਿੱਚ ਦੈਵੀ ਅਨੰਤਤਾ ਤੇ ਸਦੀਵਤਾ, ਵਿਸ਼ਵ ਰਚਨਾਤਮਕਤਾ ਤੇ ਅਗੋਚਰਤਾ, ਸੰਪੂਰਨਤਾ ਤੇ ਪ੍ਰਭੁਤਾ, ਸਰਬੱਗਤਾ ਤੇ ਦੈਵੀ ਦੈਵੀ ਮਿਹਰ ਸ਼ਾਮਲ ਹੈ।
ਸਿੱਖ ਮਤ ਨੇ ਬੇਸ਼ੱਕ ਪਰੰਪਰਾਗਤ ਮਾਨਵੀ ਕੀਮਤਾਂ ਚਾਰ ਪਦਾਰਥ ਧਰਮ, ਅਰਥ, ਕਾਮ, ਮੋਖ ਦੇ ਗੁੱਟ ਨੂੰ ਸਵੀਕ੍ਰਿਤੀ ਦਿੱਤੀ ਹੈ, ਜਿਸ ਇਸ ਨੂੰ ਇੱਕ ਵਿਸ਼ਾਲ ਢਾਂਚੇ ਦੇ ਰੂਪ ਵਿੱਚ ਅਪਣਾਇਆ। ਇਸ ਨੇ ਉਪਰਾਮਤਾ ਤੇ ਤਿਆਗ ਨੂੰ ਜਾਂ ਸੰਨਿਆਸ ਦੇ ਆਦਰਸ਼ ਨੂੰ ਉਚੇਰੀ ਮਹੱਤਤਾ ਨਹੀਂ ਦਿੱਤੀ। ਇਸ ਦੀ ਬਜਾਏ ਸਿੱਖ ਚਿੰਤਨ ਨਿਰਲੇਪਤਾ ਦੀ ਕੀਮਤ ਦਾ ਹਾਮੀ ਹੈ, ਭਾਵ ਕਿ ਸਿੱਧਾ ਸਾਧਾ ਗ੍ਰਹਿਸਥੀ ਜੀਵਨ ਤੇ ਇਸ ਨਾਲ ਸੰਬੰਧਿਤ ਫਰਜ਼ਾਂ ਤੇ ਕਰਤੱਵਾਂ ਦੀ ਪਾਲਣਾ ਤੇ ਵਾਸ਼ਨਾਵਾਂ, ਸੰਜਮਹੀਣਤਾ, ਮੋਹਿਆ ਮੋਹ ਮਾਇਆ ਵਿੱਚ ਖਚਤ ਹੋਣ ਤੋਂ ਗੁਰੇਜ਼, ਇਹ ਘਰ ਹੀ ਮਾਹੇ ਉਦਾਸਾ ਦੀ ਨਿਰਲੇਪਤਾ ਹੈ। ਇੱਕ ਹੋਰ ਕੀਮਤ ਜੋ ਸਿੱਖ ਮਤ ਨੂੰ ਪ੍ਰਵਾਨ ਹੈ, ਸਹਿਜ ਦੀ ਕੀਮਤ ਹੈ, ਜਿਸ ਵਿੱਚ ਸੰਤੁਲਨ ਜੀਵਨ ਦਾ ਅਰਥ ਲੁਪਤ ਹੈ। ਜੋ ਵਿਅਕਤੀ ਬੁੱਧ, ਵਿਵੇਕ ਤੇ ਉੱਚ ਮੱਤ ਦਾ ਧਾਰਨੀ ਹੈ, ਸੰਤੋਖੀ ਹੈ, ਸੰਜਮ 'ਚ ਰਹਿਣਾ ਜਾਣਦਾ ਹੈ, ਨੈਤਿਕ ਤੇ ਆਤਮਿਕ ਉਦੇਸ਼ਾਂ ਤੋਂ ਪ੍ਰੇਰਿਤ ਹੈ, ਉਹ ਸਹਿਜ ਹੀ ਪੱਧਰ ਸਹਿਜ ਦੇ ਪੱਧਰ ਉੱਤੇ ਵਿਚਰਦਾ ਹੈ, ਦੁੱਖ ਸੁੱਖ ਵਿੱਚ ਸ਼ਾਂਤ ਤੇ ਅਡੋਲ ਰਹਿੰਦਾ ਹੈ। ਗੁਰੂ ਤੇਗ ਬਹਾਦਰ ਬਾਣੀ ਵਿੱਚ ਸੰਤੁਲਿਤ ਜੀਵਨ ਦਾ ਚਿੱਤਰ ਸੋਰਠ ਰਾਗ ਦੇ ਇਹਨਾਂ ਸ਼ਬਦਾਂ ਵਿੱਚ ਦਿੱਤਾ ਗਿਆ ਹੈ: ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ, ਸੋ ਸਨੇਹ ਅਰ ਭੈ ਨਹੀਂ ਜਾ ਕੇ ਕੰਚਨ ਮਾਟੀ ਮਾਨੈ, ਆਸਾ ਮਨਸਾ ਸਗਲ ਤਿਆਗਾ, ਜਗਤੇ ਰਹੇ ਨਿਰਾਸਾ, ਕਾਮ ਕ੍ਰੋਧ ਜਹ ਪਰਸੇ ਨਾਹਨ, ਤਿਹ ਘਟ ਬ੍ਰਹਮ ਨਿਵਾਸਾ। ਗੁਰੂ ਤੇਗ ਬਹਾਦਰ ਜੀ ਨੇ ਆਪਣੀ ਬਾਣੀ ਵਿੱਚ ਨਿਰਲੇਪਤਾ, ਸਹਿਜ ਤੇ ਨਿਰਭੈਤਾ ਦੀਆਂ ਕੀਮਤਾਂ ਉੱਤੇ ਅਧਿਕ ਬਲ ਦਿੱਤਾ ਹੈ। ਇਹ ਤਿੰਨੇ ਕੀਮਤਾਂ ਮਾਨਵਵਾਦੀ ਕੀਮਤ ਪ੍ਰਣਾਲੀ ਵਿੱਚ ਉੱਤਮ ਸਥਾਨ ਰੱਖਦੀਆਂ। ਅੱਗੇ ਗੱਲ ਆ ਜਾਂਦੀ ਹੈ ਸਿੱਖ ਚਿੰਤਨ ਦੀ ਕੀਮਤ ਪ੍ਰਣਾਲੀ। ਸਿੱਖ ਮਤ ਦੇ ਵਿਆਖਿਆਕਾਰਾਂ ਤੇ ਸਿਧਾਂਤ ਧਰਮ ਸਿਧਾਂਤੀਆਂ ਨੇ ਗੁਰਬਾਣੀ, ਭਾਈ ਗੁਰਦਾਸ ਰਚਨਾਵਲੀ ਤੇ ਹੋਰ ਧਾਰਮਿਕ ਕਿਰਤਾਂ ਦਾ ਹਵਾਲਾ ਦਿੰਦਿਆਂ ਭਿੰਨ ਭਿੰਨ ਕੀਮਤਾਂ, ਆਦਰਸ਼ ਤੇ ਨੈਤਿਕ ਆਦਰਸ਼ਾਂ ਦੀ ਚਰਚਾ ਕੀਤੀ ਹੈ। ਫਲਸਫੇ ਦੇ ਕੁਝ ਵਿਦਵਾਨਾਂ ਨੇ ਵੱਖ-ਵੱਖ ਪੱਧਰ ਦੀਆਂ ਕੀਮਤਾਂ ਦਾ ਇੱਕ ਵਿਉਂਤਬੱਧ ਸਿਲਸਿਲਾ ਰਚਣ ਦੀ ਆਕਾਂਖਿਆ ਵੀ ਕੀਤੀ ਹੈ। ਪੂਨਾ ਯੂਨੀਵਰਸਿਟੀ ਦੇ ਖੋਜਕਾਰ ਮੇਜਰ ਸੰਤੋਖ ਸਿੰਘ ਨੇ ਆਪਣੀ ਪੁਸਤਕ ਸਿੱਖ ਕੀਮਤ ਪ੍ਰਣਾਲੀ ਦੇ ਦਾਰਸ਼ਨਿਕ ਆਧਾਰ, ਜੋ ਕਿ ਅੰਗਰੇਜ਼ੀ ਭਾਸ਼ਾ ਵਿੱਚ ਹੈ, ਉਸ ਵਿੱਚ ਈਸ਼ਵਰ ਨੂੰ ਸਰਵੋਤਮ ਤੇ ਮੂਲ ਕੀਮਤ ਮੰਨ ਕੇ ਅਧਿਆਤਮਿਕ, ਸਮਾਜਿਕ ਤੇ ਜੀਵਨ ਵਿਧੀ ਦੀਆਂ ਕੀਮਤਾਂ ਦਾ ਇੱਕ ਚੌਖਟਾ ਪ੍ਰਸਤੁਤ ਕੀਤਾ ਹੈ, ਜਿਸ ਵਿੱਚ ਕਰਮਹੀਣਤਾ ਭਾਵ ਨਾਂਹਵਾਚਕ ਕੀਮਤਾਂ ਦੇ ਵਰਗ ਨੂੰ ਵੀ ਸ਼ਾਮਲ ਕੀਤਾ ਗਿਆ ਹੈ। ਲੇਖਕ ਨੇ ਸਿੱਖ ਧਰਮ ਦੀਆਂ ਪ੍ਰਮੁੱਖ ਕੀਮਤਾਂ ਨੂੰ ਸਿੱਖ ਸਮਾਜ ਤੇ ਸਿੱਖ ਸੰਸਥਾਵਾਂ ਵਿੱਚ ਕਾਰਜਸ਼ੀਲ ਹੁੰਦਾ ਵਿਖਾਇਆ ਅਤੇ ਇਸ ਤਰ੍ਹਾਂ ਕੀਮਤਾਂ ਦੇ ਅਧਿਐਨ ਦਾ ਵਿਆਹ ਵਿਹਾਰਕ ਪੱਖ ਉਘਾੜਨ ਦਾ ਯਤਨ ਕੀਤਾ। ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਦੀ ਖੋਜ ਅਧਿਆਪਕਾ ਜਸਵਿੰਦਰ ਕੌਰ ਢਿੱਲੋਂ ਨੇ ਆਪਣੀ ਪੁਸਤਕ ਗੁਰੂ ਨਾਨਕ ਦੀ ਕੀਮਤ ਮੀਮਾਂਸਾ ਵਿੱਚ ਕੀਮਤਾਂ ਦੇ ਸਮੁੱਚੇ ਪ੍ਰਸ਼ਨ ਨੂੰ ਜਪੁਜੀ ਦੇ ਪੰਜ ਖੰਡਾਂ ਨਾਲ ਜੋੜ ਕੇ ਇੱਕ ਨਵੀਂ ਕੀਮਤ ਪ੍ਰਣਾਲੀ ਪੇਸ਼ ਕੀਤੀ ਹੈ। ਲੇਖਕਾਂ ਨੇ ਸਧਾਰਨ ਕੀਮਤਾਂ ਤੋਂ ਲੈ ਕੇ ਉੱਚ ਪੱਧਰੀ ਨੈਤਿਕ ਤੇ ਅਧਿਆਤਮਿਕ ਕੀਮਤਾਂ ਦਾ ਜੋ ਸਿਲਸਿਲਾ ਘੜਿਆ, ਉਹ ਆਪਣੇ ਆਪ ਵਿੱਚ ਬਹੁਤ ਤਸੱਲੀ ਬਖਸ਼ ਸੀ। ਉਸਨੇ ਕੀਮਤ ਸਿਧਾਂਤ ਸੰਬੰਧੀ ਦਰਸ਼ਨਵੇਤਾਵਾਂ ਦੇ ਵਿਚਾਰ ਅੰਕਿਤ ਕਰਕੇ ਆਪਣੇ ਖੋਜ ਕਾਰਜ ਨੂੰ ਸੰਪੰਨਤਾ ਦੇਣ ਦਾ ਉਪਰਾਲਾ ਕੀਤਾ।
ਅੱਗੇ ਅਸੀਂ ਗੱਲ ਕਰਾਂਗੇ ਸਿੱਖ ਚਿੰਤਨ ਦੀ ਕੀਮਤ ਪ੍ਰਣਾਲੀ ਦੇ ਤਹਿਤ ਸਭ ਤੋਂ ਪਹਿਲਾਂ ਪਦਾਰਥਕ ਆਰਥਿਕ ਕੀਮਤਾਂ। ਕੀਮਤਾਂ ਦਾ ਇਹ ਵਰਗ ਵਿਅਕਤੀ ਦੇ ਸਰੀਰਕ ਤੇ ਭਾਵੁਕ ਪੱਖਾਂ ਦੀਆਂ ਲੋੜਾਂ ਦੀ ਪੂਰਤੀ ਨਾਲ ਸੰਬੰਧਿਤ ਹੈ। ਪਰੰਪਰਾਗਤ ਚਾਰ ਪਦਾਰਥਕ ਦੀ ਵਿਉਂਤ ਵਿਚਲੇ ਅਰਥ ਤੇ ਕਾਮ ਦੀਆਂ ਕੀਮਤਾਂ ਇਸ ਵਰਗ ਵਿੱਚ ਤ੍ਰਿਪਤ ਹੋ ਜਾਂਦੀਆਂ ਹਨ। ਸਰੀਰਕ ਪੱਧਰ ਉੱਤੇ ਸਿਹਤ ਇਸ ਵਰਗ ਦੀ ਪ੍ਰਮੁੱਖ ਕੀਮਤ ਹੈ, ਜਿਸ ਨੂੰ ਗੁਰਬਾਣੀ ਨੇ ਆਪਣੇ ਕਾਇਆ ਦੇ ਫਲਸਫੇ ਵਿੱਚ ਸਰੀਰ ਨੂੰ ਕਸ਼ਟ ਦੇਣ ਵਾਲੀ ਤਪ ਸਾਧਨਾਵਾਂ ਦੀ ਨਿਖੇਧੀ ਦੇ ਰੂਪ ਵਿੱਚ ਆਦਰਯੋਗ ਸਥਾਨ ਦਿੱਤਾ ਹੈ। ਸਿੱਖ ਪਰੰਪਰਾ ਕਸਰਤ, ਘੋੜਸਵਾਰੀ, ਗੱਤਕਾਬਾਜ਼ੀ ਤੇ ਹੋਰ ਸਿਹਤਮੰਦ ਹੁਨਰਾਂ ਨੂੰ ਉਤਸ਼ਾਹਤ ਕਰਦੀ ਰਹੀ ਹੈ। ਮਨੁੱਖੀ ਸਰੀਰ ਨੂੰ ਬਾਣੀ ਦੇ ਬਾਣੀ ਨੇ ਆਤਮਾ ਦਾ ਮਹਿਲ ਮੰਨਿਆ ਹੈ। ਕੀਮਤ ਕਮਾਈ ਰਾਹੀਂ ਪ੍ਰਾਪਤ ਧਨ ਮਾਲ ਦੇ ਪਦਾਰਥ ਸੁੱਖ ਸੁਵਿਧਾਵਾਂ ਦੀ ਵਰਤੋਂ ਸਾਧਨੀ ਕੀਮਤਾਂ ਦੇ ਰੂਪ ਵਿੱਚ ਕਰਕੇ ਉਚੇਰੇ ਆਦਰਸ਼ਾਂ ਦੀ ਸੇਧ ਵਿੱਚ ਤਰਨ ਉੱਤੇ ਵਿਸ਼ੇਸ਼ ਬਲ ਦਿੱਤਾ ਗਿਆ ਹੈ। ਮੁਕਤੀ ਪ੍ਰਾਪਤ ਕਰਨ ਦੀ ਜੁਗਤ ਵਿੱਚ ਹੱਸਦਿਆਂ, ਖੇਡਦਿਆਂ, ਖਾਂਦਿਆਂ, ਪੀਂਦਿਆਂ, ਪਹਿਨਦਿਆਂ, ਪਚਰਦਿਆਂ ਉੱਦਮ ਦਾ ਜੀਵਨ ਬਤੀਤ ਕਰਨ ਦੀ ਸਿੱਖਿਆ ਦਿੱਤੀ ਹੈ। ਕੀਮਤ ਦੇ ਇਸ ਵਰਗ ਵਿੱਚ ਪਦਾਰਥਕ ਜਗਤ ਦੇ ਨਿਯਮ ਕਾਨੂੰਨਾਂ ਦੀ ਸੋਝੀ ਨੂੰ ਵੀ ਥਾਂ ਦਿੱਤੀ ਗਈ ਹੈ। ਅੱਗੇ ਆੜਾ ਆ ਜਾਂਦੀਆਂ ਬੌਧਿਕ ਕੀਮਤਾਂ। ਪ੍ਰਬੁੱਧਤਾ ਜਾਂ ਚਾਨਣ ਬੁੱਧੀ ਵਿੱਚ ਇਸ ਵਰਗ ਦੀ ਬੁਨਿਆਦੀ ਕੀਮਤ ਹੈ, ਜਿਸ ਦਾ ਪ੍ਰਗਟਾਵਾ ਅੱਖਰ ਦੇ ਭੇਦ ਤੋਂ ਲੈ ਕੇ ਵੇਦ ਦੇ ਪ੍ਰਤੀਕ ਤੱਕ ਤੇ ਬੁੱਧ ਵਿਵੇਕ ਤੋਂ ਅੰਤਰਬੋਧੀ ਚੇਤਨਾ ਤੱਕ ਕਈ ਪੱਧਰਾਂ ਉੱਤੇ ਹੋਇਆ ਹੈ। ਸਿੱਖ ਪਰੰਪਰਾ ਨੇ ਬਾਣੀ ਦੇ ਪੋਥੀਆਂ ਦੀ ਸੰਭਾਲ ਉੱਤੇ ਅਧਿਕ ਬਲ ਦਿੱਤਾ ਹੈ, ਜਿਨ੍ਹਾਂ ਵਿਚਲੀ ਸਿੱਖਿਆ ਨੂੰ ਗ੍ਰਹਿਣ ਕਰਨ ਲਈ ਸਾਖਰਤਾ ਪਹਿਲੀ ਲੋੜ ਹੈ। ਮਨ ਨੂੰ ਸਮਝਾਉਣ ਲਈ ਕੁਝ ਨਾ ਕੁਝ ਗਿਆਨ ਪ੍ਰਾਪਤੀ ਅਵਸ਼ਕ ਹੈ। ਕਰਤੇ ਦੀ ਰਚਨਾ ਇੰਨੀ ਵਿਸ਼ਾਲ ਤੇ ਬਹੁਰੰਗੀ ਹੈ ਕਿ ਇਸ ਦਾ ਥਾਹ ਪਾਉਣ ਲਈ ਸੁਲਝੀ ਹੋਈ ਬੌਧਿਕਤਾ ਅਨਿਵਾਰੀ ਹੈ। ਜਿਸ ਗਿਆਨ ਖੰਡ ਦੀ ਚਰਚਾ ਗੁਰੂ ਨਾਨਕ ਦੇਵ ਨੇ ਜਪਜੀ ਵਿੱਚ ਕੀਤੀ ਹੈ, ਉਸ ਵਿੱਚ ਕੇਤੇ ਇੰਦ ਚੰਦ ਸੂਤ ਕੇਤੇ ਕੇਤੇ ਮੰਡਲ ਦੇਸ ਦਾ ਉਲੇਖ ਪ੍ਰਾਪਤ ਹੁੰਦਾ ਹੈ। ਅੱਗੇ ਈੜੀ ਤੀਜੇ ਨੰਬਰ ਤੇ ਆ ਜਾਂਦੀਆਂ ਸੁਹਜਾਤਮਕ ਕੀਮਤਾਂ। ਸੁਹਜ ਤੇ ਸੁੰਦਰਤਾ ਦਾ ਅਨੁਭਵ ਮਨੁੱਖੀ ਮਾਨਸਿਕਤਾ ਦੀਆਂ ਸੂਖਮ ਲੋੜਾਂ ਨਾਲ ਹੈ, ਜੋ ਕੁਦਰਤ ਤੇ ਕਲਾ ਦੇ ਸੌਂਦਰਯ ਨੂੰ ਮਾਣਨ ਵਿੱਚੋਂ ਤ੍ਰਿਪਤ ਹੁੰਦੀਆਂ ਹਨ। ਰੂਪ ਤੇ ਆਕਾਰ ਵਿੱਚ ਇਸ ਵਰਗ ਦੀਆਂ ਕੀਮਤਾਂ ਨੂੰ ਪਰਿਭਾਸ਼ਿਤ ਕਰਨ ਵਾਲੇ ਸੰਕੇਤ ਹਨ। ਜਿੱਥੇ ਗਿਆਨੀ ਪੁਰਸ਼, ਚਿੰਤਕ ਤੇ ਦਾਰਸ਼ਨਿਕ ਰੱਬ ਨੂੰ ਜਾਣਨ ਲਈ ਉਤਸੁਕ ਹਨ, ਭਗਤ ਆਪਣੇ ਹਿਰਦੇ ਵਿੱਚ ਅੰਤਰ ਆਤਮਾ ਵਿੱਚ ਰੱਬ ਨੂੰ ਮਾਣਨ ਦੇ ਆਹਰ ਵਿੱਚ ਹੈ। ਉਸ ਦੀ ਆਦਰਸ਼ਕ ਕੀਮਤ ਵਿਸਮਾਦ ਹੈ, ਜੋ ਉਸ ਦੀ ਸਮੁੱਚੀ ਮਾਨਸਿਕਤਾ ਦਾ ਨਵ ਨਿਰਮਾਣ ਕਰਦੀ ਹੈ। ਇਸ ਅਨੁਭਵ ਨੂੰ ਉਹ ਆਨੰਦ ਰੂਪ ਵਿੱਚ ਮਾਣਦਾ, ਸਹਿਜ ਸੰਤੁਲਨ ਦੀ ਅਵਸਥਾ ਵਿੱਚ ਵਿਚਰਦਾ ਹੈ। ਬ੍ਰਹਮ ਨੂੰ ਪੂਰਨ ਸੁਤੰਤਰਤਾ ਤੇ ਪ੍ਰਭੁਤਾ ਦਾ ਸੁਆਮੀ ਮੰਨਦਿਆਂ ਉਸ ਨੂੰ ਸੱਤ ਤੇ ਚਿੱਤ ਦੇ ਨਾਲ ਆਨੰਦ ਸਰੂਪ ਵਿੱਚ ਚਿਤਵਿਆ ਗਿਆ ਹੈ, ਜੋ ਮਨੁੱਖ ਲਈ ਸੁਹਜਾਤਮਕ ਪੱਧਰ ਦੀ ਉੱਚਮ ਉੱਚਤਮ ਕੀਮਤ ਵਜੋਂ ਸਥਾਪਿਤ ਹੈ। ਗੁਰੂ ਸਾਹਿਬਾਨ ਨੇ ਰਾਗ ਤੇ ਸੰਗੀਤ ਉੱਤੇ ਉਚੇਚਾ ਬਲ ਦੇ ਕੇ ਬਾਣੀ ਰਚਨਾ ਨੂੰ ਕਾਵਿਕ ਰਸ ਦੀ ਪ੍ਰਫੁੱਲਤਾ ਦਾ ਸਾਧਨ ਬਣਾ ਕੇ ਵਿਅਕਤੀ ਨੂੰ ਕਲਾਵਾਂ ਦਾ ਰਸੀਆ ਹੀ ਨਹੀਂ ਬਣਾਇਆ, ਬਾਣੀ ਦੇ ਅਧਿਆਤਮਿਕ ਭਾਵਾਂ ਨੂੰ ਗ੍ਰਹਿਣ ਕਰਨ ਵਾਲਾ ਹਰ ਰਸ ਪੀਵੈ ਅਲਮਸਤ ਮਤਵਾਰਾ ਵੀ ਦਿੱਤਾ ਹੈ। ਗੁਰਬਾਣੀ ਅਨੁਸਾਰ ਨਾਮ ਰਸ ਰਸਿਕਤਾ ਦੀ ਸਿਖਰ ਹੈ। ਅੱਗੇ ਚੌਥਾ ਸੱਸਾ ਹੈ ਨੈਤਿਕ ਕੀਮਤਾਂ। ਨੈਤਿਕ ਕੀਮਤਾਂ ਦੇ ਵਿੱਚ ਨੈਤਿਕ ਜੀਵਨ ਦੀਆਂ ਕੀਮਤਾਂ ਦਾ ਮਿਆਰ ਸਦਗੁਣ ਹੈ। ਇਸ ਮੰਡਲ ਦੀਆਂ ਕੀਮਤਾਂ ਨੂੰ ਗੁਰਬਾਣੀ ਵਿੱਚ ਅਤਿ ਵਿਸ਼ੇਸ਼ ਤੇ ਆਦਰਯੋਗ ਸਥਾਨ ਮਿਲਿਆ। ਨੈਤਿਕ ਗੁਣਾਂ ਤੋਂ ਬਿਨਾਂ ਭਗਤੀ ਦੀ ਸੰਭਾਵਨਾ ਪ੍ਰਵਾਨ ਨਹੀਂ ਕੀਤੀ ਗਈ। ਸਿੱਖ ਕੀਮਤ ਪ੍ਰਣਾਲੀ ਵਿੱਚ ਨੈਤਿਕ ਕੀਮਤਾਂ ਦੀ ਪਰਿਭਾਸ਼ਾ ਜ਼ੋਰ, ਭਾਵ, ਬਲ ਜਾਂ ਸ਼ਕਤੀ ਦੇ ਸੰਕੇਤ ਰਾਹੀਂ ਹੋਈ ਹੈ, ਜੋ ਸਦਾਚਾਰਕ ਬਲ ਦਾ ਅਰਥ ਦਿੰਦੀ ਹੈ। ਯੋਧੇ, ਸੂਰਮੇ, ਉੱਚਤਮ ਆਚਰਣ ਵਾਲੇ ਸਦਾਚਾਰੀ ਤੇ ਪ੍ਰਭੂ ਦੇ ਭਗਤ ਇਸ ਮੰਡਲ ਦੇ ਵਾਸੀ ਪ੍ਰਵਾਨ ਕੀਤੇ ਗਏ ਹਨ। ਅਜਿਹੇ ਮਾਨਵ ਹਿਤੈਸ਼ੀ ਵਿਅਕਤੀ ਸਮਾਜ ਸੇਵਾ ਲਈ ਵਚਨਬੱਧ ਹਨ। ਉਹ ਹਰ ਕਿਸੇ ਵਿੱਚ ਆਪਣੇ ਪ੍ਰਭੂ ਦੀ ਵਿਆਪਕਤਾ ਦਾ ਅਨੁਭਵ ਕਰਦੇ ਹਨ। ਸਰਬੱਤ ਦਾ ਭਲਾ ਇਸ ਵਰਗ ਦੀ ਸਰਵੋਤਮ ਕੀਮਤ ਹੈ। ਮਨੁੱਖ ਦੇ ਆਦਰਸ਼ਾਂ ਵਿੱਚ ਇਸ ਦਾ ਪ੍ਰਾਥਮਿਕ ਸਥਾਨ ਹੈ। ਨੈਤਿਕ ਕੀਮਤਾਂ ਤੋਂ ਪ੍ਰੇਰਿਤ ਵਿਅਕਤੀ ਸੂਰਮਾ ਹੈ। ਉਸ ਦਾ ਸਦਾਚਾਰਕ ਬਲ ਬਦੀ ਬੁਰਾਈ ਦੇ ਵਿਰੁੱਧ ਸੰਗਰਾਮ ਦੀ ਪ੍ਰੇਰਣਾ ਦਿੰਦਾ ਹੈ। ਨਿਰਭੈ ਜੀਵਨ ਜਾਚ ਉਲੀਕਦਾ ਹੈ। ਸ਼ੁਭ ਕਰਮ ਤੇ ਨਿਰਲੇਪਤਾ ਦੇ ਜੀਵਨ ਲਈ ਤਿਆਰ ਕਰਦਾ ਹੈ। ਅੱਗੇ ਪੰਜਵੇਂ ਨੰਬਰ ਤੇ ਹਾਹਾ ਅਧਿਆਤਮਿਕ ਕੀਮਤਾਂ ਦੀ ਗੱਲ ਕੀਤੀ ਗਈ ਹੈ ਇਸ ਆਰਟੀਕਲ ਦੇ ਵਿੱਚ। ਨੈਤਿਕ ਪੱਧਰ ਉੱਤੇ ਸਰਬ ਸ਼ੁਭ ਕਰਮ ਵਿਅਕਤੀ ਦਾ ਧਰਮ ਹੁੰਦਾ ਹੈ। ਅਧਿਆਤਮਿਕ ਪੱਧਰ ਉੱਤੇ ਮੋਖ ਉਸ ਦੀ ਸਰਬਉੱਤਮ ਕੀਮਤ ਹੋ ਜਾਂਦੀ ਹੈ। ਮੋਖ ਜਾਂ ਮੋਕਸ਼ ਜਾਂ ਮੁਕਤੀ ਨੂੰ ਲਗਭਗ ਹਰ ਧਰਮ ਪਰੰਪਰਾ ਨੇ ਵਿਅਕਤੀ ਦੇ ਆਦਰਸ਼ ਵਜੋਂ ਸਵੀਕ੍ਰਿਤੀ ਦਿੱਤੀ ਹੈ ਤੇ ਇਸ ਨੂੰ ਵਿਭਿੰਨ ਅਰਥਾਂ ਵਿੱਚ ਅਪਣਾਇਆ ਹੈ, ਜਿਵੇਂ ਆਵਾਗਮਨ ਦੇ ਗੇੜ ਤੋਂ ਛੁਟਕਾਰਾ, ਮੌਤ ਉਪਰੰਤ ਆਤਮਾ ਦੀ ਸ਼ਾਂਤੀ, ਪਰਮ ਆਨੰਦ ਦੀ ਅਵਸਥਾ, ਨਿੱਜੀ ਹੋਂਦ ਤੇ ਦੈਵੀ ਹਸਤੀ ਦੀ ਇਕਸਾਰਤਾ ਦਾ ਅਨੁਭਵ। ਸਿੱਖ ਮਤ ਨੇ ਵੀ ਮੁਕਤੀ, ਨਿਰਬਾਣ ਪਦ, ਮੋਖ ਦੁਆਰ ਆਦਿਕ ਸੰਕੇਤਾਂ ਦੀ ਖੁੱਲ੍ਹੀ ਵਰਤੋਂ ਕੀਤੀ ਹੈ। ਪਰ ਇਸ ਸੰਕਲਪ ਉੱਤੇ ਸਭ ਤੋਂ ਵਧੀਆ ਬਲ ਗੁਰਬਾਣੀ ਦੇ ਹਵਾਲਿਆਂ ਵਿੱਚ ਪ੍ਰਾਪਤ ਹੈ, ਉਹ ਜੀਵਨ ਮੁਕਤੀ ਤੇ ਪ੍ਰਭੂ ਦੀ ਪ੍ਰੀਤ ਹੈ, ਜਿਸ ਨੂੰ ਪ੍ਰਭੂ ਦੀ ਕਿਰਪਾ ਦੇ ਆਧਾਰ ਤੇ ਦਰਸਾਇਆ ਹੈ। ਜੀਵਨ ਮੁਕਤੀ ਦੀ ਕੀਮਤ ਨੂੰ ਅਭੇਦਤਾ ਦੇ ਅਰਥ ਵਿੱਚ ਹੀ ਪ੍ਰਵਾਨ ਕੀਤਾ ਗਿਆ ਹੈ, ਕਿਉਂਕਿ ਇਸ ਪੱਧਰ ਉੱਤੇ ਪੁੱਜਾ ਵਿਅਕਤੀ ਆਤਮਿਕ ਤੌਰ ਤੇ ਆਪਣੇ ਇਸ਼ਟ ਨਾਲ ਇੱਕ ਮਿੱਕ ਤੇ ਇੱਕ ਸੁਰ ਹੋ ਜਾਂਦਾ ਹੈ। ਗੁਰਬਾਣੀ ਨੇ ਅਜਿਹੇ ਵਿਅਕਤੀ ਨੂੰ ਗੁਰਮੁਖ, ਪੰਚ, ਸਚਿਆਰ ਆਦਿਕ ਪਦਵੀਆਂ ਨਾਲ ਸਨਮਾਨਿਆ। ਕਰਤਾ ਪੁਰਖ ਸੱਚਖੰਡ ਵਿੱਚ ਵਸਦਾ ਹੈ ਤੇ ਕਰਤਾ ਨਾਲ ਅਭੇਦ ਜੀਵਨ ਮੁਕਤ ਵਿਅਕਤੀ ਆਤਮਿਕ ਪੱਧਰ ਉੱਤੇ ਸੱਚਖੰਡ ਵਾਸੀ ਹੋ ਜਾਂਦਾ ਹੈ। ਇਹ ਅਨੁਭਵ, ਇਹ ਅਵਸਥਾ ਹੀ ਉਸਦੀ ਸਰਵੋਤਮ ਕੀਮਤ ਤੇ ਸਰਵੋਤਮ ਕੀਮਤ ਤੇ ਪੂਰਨਾ ਪ੍ਰਾਪਤੀ ਮੰਨੀ ਜਾ ਸਕਦੀ ਹੈ। ਬਹੁਤ ਬਹੁਤ ਧੰਨਵਾਦ। ਇਹ ਆਰਟੀਕਲ ਸੀ ਡਾਕਟਰ ਵਜ਼ੀਰ ਸਿੰਘ ਦਾ ਕੀਮਤ ਸਿਧਾਂਤ ਦੇ ਉੱਪਰ, ਸਿੱਖ ਕੀਮਤ ਸਿਧਾਂਤ ਦੇ ਉੱਪਰ। ਪਹਿਲਾਂ ਉਹਨਾਂ ਨੇ ਕੀਮਤ ਸਿਧਾਂਤ ਦੀ ਗੱਲ ਕੀਤੀ, ਉਸ ਤੋਂ ਬਾਅਦ ਸਿੱਖ ਕੀਮਤ ਸਿਧਾਂਤ ਨਾਲ ਇਸ ਨੂੰ ਜੋੜ ਕੇ ਚਰਚਾ ਕੀਤੀ ਹੈ। ਬਹੁਤ ਬਹੁਤ ਧੰਨਵਾਦ।